ਬਿਲਕੁਲ ਬਈ। ਗੋਰੇ ਦੂਜੀਆਂ ਹੀ ਮਾਰੀ ਬਾਈ।
ਆ ਮੈਟ ਚ ਮੋਰੀਆਂ ਕਢਾ ਲਾ ਬਾਈ, ਇਹੋ ਜਿਹੀ ਚਵਾਈ ਲੱਗੀ ਆ।
ਗੋਰੇ ਕੀ ਭਾਅ ਕਰਨਾ ਇਹਦਾ ਬਈ ਆਪਾਂ?
ਲੋ ਵੀਰੇ, ਸਤਾਰਾਂ ਕਿਲੋ ਪਹਿਲੇ ਸੂਏ ਪਾਇਆ।
ਉਹਨਾਂ ਨੇ ਦੱਸਿਆ ਹਨਾ।
ਹਾਂਜੀ, ਐਤਕੀ ਕੋਈ ਭਰਾ ਆਪਦਾ ਅਠਾਰਾਂ ਮੰਨ ਲੇ, ਬਾਈ ਮੰਨ ਕੇ, ਵੀਹ ਮੰਨ ਕੇ, ਜਿੰਨਾ ਮਰਜ਼ੀ ਮੰਨ ਕੇ ਲੈ ਲਵੇ।
ਉਹ ਆਪਦੀ ਸਮਝ ਆ ਬਾਈ ਹਨਾ। ਬਿਲਕੁਲ ਬਈ ਹਾਂ, ਚਵਾਈ ਇਹਦੀ ਬਹੁਤ ਇੱਕ ਨੰਬਰ ਹਨਾ। ਗੋਰੇ ਇਹਦਾ ਕੀ ਭਾਅ ਬਾਈ, ਇਹਦਾ ਕੀਤਾ ਜੀ ਆਪਾਂ?
ਵੀਰੇ ਇਹਦਾ ਵੀ ਮੁੱਲ ਪੰਤਾਲੀ ਛਿਆਲੀ ਜਿੰਨਾ ਮਰਜ਼ੀ ਕਰ ਲਈਏ, ਬਿਆਲੀ ਹਜ਼ਾਰ।
ਤੇ
ਬਾਕੀ ਲੇਵੇ ਦੀ ਫਿਟਿੰਗ ਦੇਖ ਬੱਚੀ, ਨਾਲੇ ਹੁਣ ਚਵਾਈ ਹੋਈ ਆ ਬੋਲੇ ਚੋਂ ਖਾਲੀ ਵੀ ਸੁਬਾਹ ਜੇ ਮੇਰੇ ਸਾਹ ਬਿਆਲੀ ਹਜ਼ਾਰ ਚੋਂ ਛੋੜ ਆਪਦੀ ਮਰਜ਼ੀ ਦੀ ਕਰਾਂਗੇ।
ਠੀਕ ਆ ਬਾਈ। ਹਾਂ ਬਾ ਠੀਕ ਆ, ਠੀਕ ਆ ਬਾਈ।
ਹਾਂਜੀ, ਪੰਦਰਾਂ ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ ਮਾਲਕਾਂ ਨੇ।
ਜੀ ਬਾਈ।
ਪਿਓਰ ਜਰਸੀ, ਬਹੁਤ ਜ਼ਿਆਦਾ ਕੁਆਲਿਟੀ ਵਾਲਾ ਬੱਚਾ ਵੀਰੇ।
ਬਿਲਕੁਲ ਹਨਾ ਬਾਈ, ਤੁਸੀਂ ਫੇਸ ਫੂਸ ਕੁਆਲਿਟੀ ਦੇਖੋ ਹਨਾ।
ਹਾਂਜੀ, ਮੁੱਲ ਜਿੰਨਾ ਮਰਜ਼ੀ ਕਰਾ ਲੇ, ਅੜਤਾਲੀ ਹਜ਼ਾਰ ਚੋਂ ਛੋੜ ਕਰਨੀ ਆ ਵੀਰੇ।
ਲਓ ਵੀ ਮਿੱਤਰੋ, ਤੁਸੀਂ ਇਹ ਚੀਜ਼ ਮੈਂ ਕਹਿੰਦਾ ਬਾਈ ਗੋਰੇ ਉਹਨਾਂ ਦੇ ਫਾਰਮ ਤੇ ਮਿਲੂਗੀ।
ਹਾਂਜੀ,
ਅੜਤਾ
ਬਿਆਲੀ ਹਜ਼ਾਰ ਦੀ ਦੇਣੀ, ਮੁੱਲ ਪੰਤਾਲੀ ਛਿਆਲੀ ਜਿੰਨਾ ਮਰਜ਼ੀ ਕਰਾ ਲਓ ਵੀਰੇ।
ਮੁੱਲ ਨਹੀਂ ਬਾਈ ਕਹਿੰਦਾ, ਜਿਹੜੀਆਂ ਆਪਾਂ ਦੇਣੀਆਂ ਉਹੀ।
ਚੰਗੀਆਂ ਚੰਗੀਆਂ ਮੈਡਮ ਵੀ ਵੀਰੇ ਆ ਜਾਂਦਾ, ਸਾਰਾ ਕੁਝ ਆ ਜਾਂਦਾ, ਛੋਟੇ ਭਾਅ ਵੀ ਆ ਜਾਂਦੇ, ਵੱਡੇ ਵੀ ਆ ਜਾਂਦੇ ਆ।
ਹਾਂ ਬਿਲਕੁਲ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚਿਆ ਵੀਰੇ ਗੋਰੇ ਉਹਨਾਂ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਸੁੱਖੇ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੋਟਲ ਚਾਰ ਨਗ ਕਵਰ ਕਰਕੇ ਦਿਖਾਵਾਂਗੇ। ਦੋ ਤਾਂ ਇਹਦੇ ਵਿੱਚ ਜਿਹੜੇ ਤਾਜ਼ੇ ਸੂਏ ਸਵਾਏ ਆ, ਉਹਨਾਂ ਦੇ ਦੁੱਧ ਦੁੱਧ ਬਾਰੇ ਵੀ, ਥਣ ਭਾਂਡੇ ਵੀ ਚੈੱਕ ਕਰਾਵਾਂਗੇ, ਤੋੜ ਕੇ ਦਿਖਾਵਾਂਗੇ, ਤੇ ਦੋ ਹੈਗੀਆਂ ਗੱਭਣ ਵੱਛੀਆਂ, ਉਹਨਾਂ ਬਾਰੇ ਵੀ ਜਾਣਕਾਰੀ ਲੈ ਕੇ ਦੇਵਾਂਗੇ। ਰੇਟ ਇਹ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਹੀ ਰਹਿਣੇ ਆ। ਵੀਡੀਓ ਨੂੰ ਪੂਰੀ ਦੇਖ ਲਿਓ, ਹੋਰ ਕੋਈ ਵੀ ਜਾਣਕਾਰੀ ਤਸੱਲੀ ਕਰਨੀ ਆ ਬਾਈ ਗੋਰੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਬਾਈ ਨੂੰ ਲਾ ਲੈਣਾ ਫੋਨ। ਗੋਰੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਹਾਂਜੀ ਵੀਰੇ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਹਨਾ, ਤੇ ਤੁਹਾਡਾ ਵੀ ਆਉਣ ਤੇ ਜੀ ਆਇਆਂ ਨੂੰ।
ਤੇ ਗੋਰੇ ਬਾਈ ਕਿਵੇਂ ਆ ਕੰਮ ਕਾਰ ਬਾਈ, ਸੈੱਟ ਆ ਬਾਈ?
ਕੰਮ ਕਰ ਪੂਰਾ ਵਧੀਆ ਵੀਰੇ, ਸੈੱਟ ਆ ਹਨਾ।
ਤੇ ਅੱਜ ਆਪਣੇ ਕੋਲੇ ਨਾਗ ਤਾਂ ਮੇਰੇ ਹਿਸਾਬ ਨਾਲ ਸੀਗੇ ਅੱਠ ਨੌ ਬਾਈ ਹਨਾ, ਸੇਲ ਹੋ ਗਈ ਹਨਾ ਵਿੱਚ ਤਿੰਨ।
ਹਾਂਜੀ ਵੀਰੇ, ਇੱਕ ਬੱਚੀ ਤਾਂ ਉਹ ਬੈਠੀ ਜਿਹੜੀ ਉਹ ਵੀ ਸੇਲ ਹੋਈ ਆ। ਦੋ ਪਹਿਲਾਂ ਭਰਾ ਫਰੀਦਕੋਟ ਤੋਂ ਹੀ ਵੀਰ ਹੋਣੀ, ਵੀਰੇ ਵਾਲਾ ਪਿੰਡ ਸੀਗਾ ਉਹਨਾਂ ਦਾ, ਹਾਂ ਉਹ ਪਹਿਲਾਂ ਲੈ ਗਏ।
ਠੀਕ ਆ ਬਾਈ, ਉਹ ਮੇਰੇ ਆਉਣ ਤੋਂ ਪਹਿਲਾਂ ਲੈ ਗਏ ਬਾਈ ਹਨਾ।
ਹਾਂਜੀ
ਚਲੋ ਕੋਈ ਗੱਲ ਨਹੀਂ, ਹੁਣ ਆਪਣੇ ਕੋਲੇ ਰਹਿ ਗਈਆਂ ਚਾਰ ਹੀ ਬਾਈ ਹਨਾ।
ਹਾਂ, ਚਾਰ ਬੈੜਾਂ ਰਹਿ ਗਈਆਂ ਜੀ।
ਤੇ ਗੋਰੇ ਬਾਈ ਆਪਾਂ ਜ਼ਿਆਦਾ ਸਮਾਂ ਨਾ ਲਈਏ, ਸਭ ਤੋਂ ਪਹਿਲਾਂ ਕਰਮ ਵਾਲੀ ਇਹਦੇ ਬਾਰੇ ਦੱਸ ਦਈਏ ਜਿਹੜੀ ਇੱਕ ਨੰਬਰ ਤੇ ਖੜੀ ਹੈ ਬਾਈ।
ਹਾਂਜੀ, ਇਹ ਬੈੜ ਵੀਰੇ ਦੂਜੇ ਸੂਏ ਸੂਈ ਆ, ਰਾਤ ਦੀ ਸੂਈ ਆ ਅੱਠ ਵਜੇ ਦੀ।
ਠੀਕ ਆ ਬਾਈ,
ਜੇਰ ਦੀ ਪ੍ਰੋਪਰ ਆਪਣੀ ਗਾਰੰਟੀ ਹੋਊਗੀ ਵੀਰੇ।
ਠੀਕ ਆ ਬਾਈ, ਠੀਕ ਆ ਬਾਈ,
ਮਗਰ ਬੱਚਾ ਵੀਰੇ ਮੇਲ ਕਾਫ ਆ। ਠੀਕ ਆ ਜੀ, ਪਹਿਲੇ ਸੂਏ ਦਾ ਵੀਰੇ ਸਤਾਰਾਂ ਕਿਲੋ ਦੁੱਧ ਮਾਲਕਾਂ ਨੇ ਦੱਸਿਆ ਆਪਾਂ ਨੂੰ।
ਠੀਕ ਆ ਬਾਈ,
ਠੀਕ ਹੈ, ਬਾਕੀ ਕੋਈ ਵੀ ਵੈੜ ਪਹਿਲਾਂ ਬੇਨਤੀ ਆਪਾਂ ਇੱਕੋ ਵਾਰੀ ਕਰਦੇ ਨੇ ਵੀ ਭਰਾ ਆਪਣੀ ਸਮਝ ਨਾਲ ਲੈ ਲਓ ਵੀ ਮੈਂ ਕਿੰਨਾ ਚੋ ਸਕਦਾ।
ਬਿਲਕੁਲ ਬਾਈ, ਬਿਲਕੁਲ ਬਾਈ।
ਥਣਾਂ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਕਿਉਂਕਿ ਗੋਰੇ ਬਾਈ ਇਹ ਹੁੰਦਾ ਵੀ ਆਪਣਾ ਤਾਂ ਹੈਗਾ ਵਪਾਰ ਦਾ ਕੰਮ, ਆਪਾਂ ਨੂੰ ਜਿਹੜੀ ਚੀਜ਼ ਅਗਲੇ ਨੇ ਦੱਸੀ ਆ ਜਾਂ ਜਿਹੜੀ ਆਪਣੇ ਸਮਝ ਚ ਆਈ, ਆਪਾਂ ਉਸ ਹਿਸਾਬ ਨਾਲ ਜਾਨਵਰ ਖਰੀਦ ਲਿਆ ਹਨਾ, ਤੇ ਗਾਂਹ ਅਗਲੇ ਦੀ ਸਮਝ ਹੁੰਦੀ ਹੈ ਹਨਾ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਵੀਰੇ। ਬਿਲ ਹੁਣ ਵੀਰੇ ਜਿੰਨਾ ਵੱਛੀ ਦਾ ਲੇਵਾ ਆਪਾਂ ਇਹਨੂੰ ਵੀਹ ਬਾਈ ਕਿਲੋ ਵੀ ਕਹਿ ਸਕਦੇ ਆ, ਪਰ ਆਪਾਂ ਨੂੰ ਜਿਹੜਾ ਦੱਸਿਆ ਉਹਨਾਂ ਨੇ ਵੀਡੀਓ ਦੇਖਣੀ ਆ, ਮੁੜ ਕੇ ਅਗਲਾ ਕੱਲ ਨੂੰ ਕਹੂ ਯਾਰ ਵਪਾਰੀ ਵਾਲਾ ਸਾਡੇ ਤੋਂ ਜਾ ਕੇ ਝੂਠ ਮਾਰੀ ਜਾਂਦਾ।
ਹਾਂ ਪਰ ਠੀਕ,
ਇਹ ਗਲਤ ਗੱਲ ਹੈ ਨਾ, ਦੋਨੇ ਪਾਸੇ ਵੇਖਣੇ ਪੈਂਦੇ ਬਈ।
ਬਿਲਕੁਲ ਹਨਾ ਬਾਈ, ਬਿਲਕੁਲ ਹਨਾ ਬਾਈ, ਦੋਨੇ ਪਾਸੇ ਦੇਖਣੇ ਪੈਂਦੇ। ਗੋਰੇ ਬਾਈ ਇੱਕ ਵਾਰੀ ਤੋਰੀਏ ਪਹਿਲਾਂ ਇਹਨੂੰ ਕਰਮ ਵਾਲੀ ਨੂੰ ਹਨਾ।
ਹਾਂਜੀ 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 ਹਾਂਜੀ
ਤੇ ਬਾਕੀ ਬਾਈ ਥਣ ਭਾਂਡਾ ਬਾਹਲਾ ਸੋਹਣਾ ਜੇ ਆਪਾਂ ਕਹਿ ਦਈਏ ਹਨਾ। ਇਹ ਆਹ ਦੇਖੋ, ਹਾਂ ਤੁਸੀਂ ਦੇਖੋ ਤੁਸੀਂ ਹਨਾ।
ਵੀਰੇ ਸਵੇਰ ਦਾ ਟਾਈਮ ਨਾਲ ਟਾਈਮ ਦੱਸ ਦਿਓ ਵੀ ਕਿਹੜਾ ਵਾ ਤੇ ਲੇਵਾ ਦੇਖ ਲਓ ਬੱਚੀ ਦਾ।
ਤੇ ਬਾਕੀ ਕੱਦ ਕਾਠ ਦਾ ਉਹ ਤੁਸੀਂ ਆਈਡੀਆ ਲਾ ਲਿਆ ਕਰੋ। ਤੇ ਕਿੰਨਾ ਦੱਸਿਆ ਗੋਰੇ ਉਹਨਾਂ ਨੇ ਦੁੱਧ ਬਾਈ ਅੰਦਾਜ਼ਾ?
ਸਤਾਰਾਂ ਕਿਲੋ ਵੀਰੇ, ਸਤਾਰਾਂ ਕਿਲੋ ਪਹਿਲੇ ਸੂਏ ਪਾਇਆ।
ਉਹਨਾਂ ਨੇ ਦੱਸਿਆ ਹਨਾ,
ਹਾਂਜੀ, ਐਤਕੀ ਕੋਈ ਭਰਾ ਆਪਦਾ ਅਠਾਰਾਂ ਮੰਨ ਲੇ, ਬਾਈ ਮੰਨ ਕੇ, ਵੀਹ ਮੰਨ ਕੇ, ਜਿੰਨਾ ਮਰਜ਼ੀ ਮੰਨ ਕੇ ਲੈ ਲਵੇ।
ਉਹ ਆਪਦੀ ਸਮਝ ਆ ਬਾਈ ਹਨਾ।
ਬੱਚੀ ਦਾ ਲੇਵਾ ਵੇਖ ਲਾ, ਓਨਾ ਹੀ ਅੱਗੇ ਓਨਾ ਹੀ ਪਿੱਛੇ ਵੀਰੇ ਹਨਾ।
ਆਹ ਦੇਖੋ ਤੁਸੀਂ, ਹਾਂ ਕੁਆਲਿਟੀ ਦੇਖੋ। ਬਾਕੀ ਥਣ ਜਿਹੜੇ ਥਣ ਥੁਣ ਵੀ ਬਾਈ ਭਾਂਡਾ ਭੁੰਡਾ ਜਮਾ ਫਿਕਸ ਜਿਹਾ ਹੈ, ਕੋਈ ਐ ਨਹੀਂ ਕੋਈ ਟੁੱਟ ਮਾ ਜਿਹਾ ਹਨਾ।
ਹਾਂਜੀ, ਟੁੱਟ ਬਲੌਂਕਣਾ ਨਹੀਂ ਗਾ ਜੀ।
ਥਣ ਥੁਣ ਦਾ ਸਾਈਜ਼ ਬਹੁਤ ਹਨਾ। ਤੇ ਗੋਰੇ ਬਾਈ ਫਿਰ ਭਾਅ ਕੀ ਕਰਾਂਗੇ ਇਹਦਾ ਬਾਈ ਆਪਾਂ?
ਭਾ ਵੀਰੇ ਇਦਾਂ ਵੀ ਜਿਹਦਾ ਲੋਕਾਂ ਵਾਂਗੂ ਮੁੱਲ ਕਰਨਾ ਹੋਵੇ ਹਨਾ, ਪੈਂਹਠ ਸੱਤਰ ਜੋ ਕੁਛ ਮਰਜ਼ੀ ਕਰ ਲਾ, ਪਰ ਆਪਾਂ ਉਹ ਕੰਮ ਹੀ ਨਹੀਂ ਕਰਨਾ।
ਹਾਂ ਹਾਂ ਠੀਕ ਆ ਬਾਈ,
ਆਪਾਂ ਅਠਵੰਜਾ ਹਜ਼ਾਰ ਚੋਂ ਛੋੜ ਕਰਾਂਗੇ ਵੀਰੇ ਮਰਜ਼ੀ ਦੀ।
ਅਠਵੰਜਾ ਹਜ਼ਾਰ ਚੋਂ ਬਸ ਠੀਕ ਆ ਨਾ ਬਾਈ।
ਹਾਂਜੀ, ਬਿਲਕੁਲ ਜਾਇਜ਼। ਮੰਨ ਲੈ ਐਵੇਂ ਮੁੱਲ ਕਰਨਾ ਫਿਰ ਅਗਲਾ ਪੈਂਹਠ ਕਰਾ ਲਵੇ, ਸੱਤਰ ਕਰਾ ਲਵੇ।
ਪੈਂਹਠ ਕਰਾ ਲੈ ਫਿਰ ਭਕਾਈ ਹੋ ਜਾਂਦੀ ਹੈ ਬਾਈ ਹਨਾ।
ਹਾਂਜੀ, ਤੁਸੀਂ ਬਾਕੀ ਲੇਵਾ ਦਿਖਾਓ ਅਜੇ ਨੇੜੇ ਤੋਂ ਹਨਾ, ਸਵੇਰ ਦਾ ਟਾਈਮ ਆ ਜੀ।
ਤੇ ਇਹ ਆਹ ਦੇਖੋ, ਹਾਂ ਬਾਈ ਗੋਰਾ ਕਹਿੰਦਾ ਵੀ ਆਪਾਂ ਮੂੰਹੋਂ ਨਹੀਂ ਕਹਿਣਾ ਵੀ ਇੰਨਾ ਦੁੱਧ ਦੇ ਜੂਗੀ, ਉਹ ਤੁਹਾਡੀ ਸਮਝ ਆ। ਤੁਸੀਂ ਕਿੰਨਾ, ਚਲੋ ਤੁਸੀਂ ਭਲਾ ਵੀਹ ਤੇ ਲੈ ਜਾਓ, ਤੁਸੀਂ ਭਲਾ ਦੀ ਦਸ ਬਾਰਾਂ ਤੇ ਰੱਖੀ ਰੱਖੋ ਇਹਨੂੰ ਹਨਾ।
ਬਿਲਕੁਲ ਵੀਰੇ, ਨਾੜਾਂ ਨੂੜਾਂ ਦੇਖ ਲੈ ਵੀਰੇ ਨੇੜੇ ਤੋਂ ਕਿੰਨੀਆਂ ਲੇਵੇ ਤੇ ਹਨਾ।
ਹਾਂ ਤੇ ਆਹ ਦੇਖੋ ਵੀ ਉਵੇਂ ਚੋਣ ਚੂਣ ਸੋਹਣਾ ਜਿਵੇਂ ਆਪਾਂ
ਬਾਈ ਯਾਰ ਕਾਹਨੂੰ ਹੀ ਗੱਲਾਂ ਕਰਦਾ, ਇੰਨੀ ਚਵਾਈ, ਦੋ ਵੈੜਾਂ ਸੂਈਆਂ, ਦੋਵਾਂ ਦੀ ਏਡੀ ਕੁ ਚੰਗੀ ਚਵਾਈ ਹੈ ਨਾ, ਜੇ ਖੀਰ ਤੇ ਕਹੋਗੇ ਤਾਂ ਆਪਾਂ ਧਾਰਾਂ ਵੀ ਮਰਾ ਦਾਂਗੇ।
ਮੱਥਾ। ਹਾਂ ਤੇ ਗੋਰੇ ਬਾਈ ਕਰਮ ਵਾਲੀ ਦੂਸਰੇ ਨੰਬਰ ਵਾਲੀ, ਇਹਦੀ ਬਾਈ ਡਿਟੇਲ ਕੀ ਹੈ?
ਇਹ ਬੱਚੀ ਪਹਿਲਾ ਸੂਆ ਵੀਰੇ, ਰਾਤ ਹੀ ਇਹ ਸੂਈ ਆ, ਚਾਰ ਦੰਦ ਮੂੰਹ ਤੋਂ ਆ, ਮਗਰ ਇਹਦੇ ਵੀ ਬੱਚਾ ਵੀਰੇ, ਦੋਵਾਂ ਮਗਰੀ ਬੱਚੇ ਆ ਵੀਰੇ।
ਠੀਕ ਹੈ ਬਾਈ, ਬੱਚਾ ਦੋਨਾਂ ਦੋਨਾਂ ਮਗਰੀ ਬੱਚੇ ਹੈ ਨਾ। ਤੇ ਗੋਰੇ ਬਾਈ ਕਿੰਨੇ ਕ ਦੁੱਧ ਵਾਲੀ ਹੈਗੀ ਅੰਦਾਜ਼ਾ?
ਵੀਰੇ ਮੇਰਾ ਐਸਟੀਮੇਟ ਆ ਵੀ ਬੱਚੀ ਤੇਰਾਂ ਚੌਦਾਂ ਕਿਲੋ ਖੁੱਲਾ ਦੁੱਧ ਪਾ ਦੂਗੀ।
ਇਹ
ਬਾਕੀ ਲੇਵੇ ਦੀ ਫੀਟਿੰਗ ਦੇਖ ਬੱਚੀ ਨਾਲੇ ਹੁਣ ਚਵਾਈ ਹੋਈ ਆ ਬੋਲੇ ਚੋਂ ਖਾਲੀ ਵੀ ਸੁਬਾਹ ਅਜੇ ਮੇਰੇ ਸਾਹ ਨੌ ਸਾਢੇ ਨੌ ਦਾ ਟਾਈਮ ਹੀ ਹੋਣਾ।
ਠੀਕ ਹੈ ਬਾਈ, ਠੀਕ ਹੈ ਬਾਈ। ਚੋਣ ਬਾਈ ਇਹਦਾ ਵੀ ਬਹੁਤ ਸੋਹਣਾ ਬਾਈ।
ਹਾਂਜੀ, ਇੱਕ ਨੰਬਰ ਚਵਾਈ, ਕੋਈ ਰੱਸੀ ਨਹੀਂ, ਕੋਈ ਨਿਆਣਾ ਨਹੀਂ ਪਾਉਣਾ, ਇੰਨੀਆਂ ਠੰਡੀਆਂ ਸੀਲ ਆ ਵੀਰੇ।
ਬਸ ਠੀਕ ਹੈ ਨਾ ਬਾਈ। ਤੇ ਉਹ ਬਾਈ ਕਹਿੰਦਾ ਵੀ ਆਹ ਦੇਖੋ ਤੁਸੀਂ ਬਾਈ ਇਹਦਾ ਥਣ ਬੜਾ ਸੋਹਣਾ ਜਿਵੇਂ ਹਨਾ।
ਬਹੁਤ ਸੋਹਣਾ ਵੀਰੇ ਲੇਵਾ ਵੇਖ ਕਿੰਨਾ ਫੀਟਿੰਗ ਵਾਲਾ ਬੱਚੀ ਦਾ।
ਹਾਂ ਆਹ ਦੇਖੋ ਤੁਸੀਂ ਹਨਾ, ਤੁਹਾਨੂੰ ਮੈਂ ਸਾਈਡ ਤੋਂ ਥਣ ਦਿਖਾਊਂਗਾ, ਇੱਥੋਂ ਦੇਖੋ ਤੁਸੀਂ ਥਣ ਦਾ, ਇਹ ਆਹ ਦੇਖੋ ਹਨਾ।
ਸ਼ਾਮ ਨੂੰ ਤੁਹਾਡੀਆਂ ਫਿਰਨਗੀਆਂ ਵੀਰੇ ਲੇਵੇ ਵੱਲੋਂ।
ਤੇ ਬਾਕੀ ਗੋਰੇ ਊਂ ਇਹਨੇ ਗਰਮੀ ਗੁਰਮੀ ਨਹੀਂ ਮੰਨਣੀ ਹਨਾ ਇਹਨੇ।
ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ, ਮੱਝਾਂ ਵਰਗੀਆਂ ਯਾਰ।
ਹਾਂ ਆਹ ਦੇਖੋ ਤੁਸੀਂ ਇਹ ਦੋਨਾਂ ਬੈੜਾਂ ਦੀ, ਕਿਉਂਕਿ ਸੂਈਆਂ ਹੀ ਬਾਈ ਆਪਣੇ ਕੋਲੇ ਆਪਣੇ ਕੋਲੇ ਪ੍ਰੂਫ ਪਿਆ ਹੋਊ ਇਹਨਾਂ ਦਾ ਹਨਾ।
ਹਾਂਜੀ, ਬਾਕੀ ਦੋ ਵੈੜਾਂ ਦੀ ਜੇਰ ਦੀ ਗਾਰੰਟੀ। ਹਾਂਜੀ ਹਾਂਜੀ ਹਾਂਜੀ, ਘੋੜੀ ਵਰਗੀਆਂ ਪਈਆਂ ਬਾਈ ਵੈੜਾਂ ਵੇਖ ਲਾ।
ਤੇ ਆਹ ਦੇਖੋ ਤੁਸੀਂ ਹਨਾ। ਹਾਂ ਤੇ ਗੋਰੇ ਫਿਰ ਇਹਦਾ ਕੀ ਭਾਅ ਕਰਾਂਗੇ ਬਾਈ ਆਪਾਂ?
ਭਾ ਵੀਰੇ ਜੇ ਤਾਂ ਮੁੱਲ ਕਰਾਉਣਾ ਅਗਲਾ ਪੰਤਾਲੀ ਛਿਆਲੀ ਜਿੰਨਾ ਮਰਜ਼ੀ ਕਰਾ ਲੇ, ਬਿਆਲੀ ਹਜ਼ਾਰ ਚੋਂ ਛੋੜ ਆਪਦੀ ਮਰਜ਼ੀ ਦੀ ਕਰਾਂਗੇ।
ਹਾਂ ਬਸ ਠੀਕ ਹੈ। ਲਓ ਵੀ ਮਿੱਤਰੋ ਹਨਾ।
ਹਾਂਜੀ
ਤੇ ਉਹ ਆਇਆ ਵੀ ਬਾਈ ਗੋਰੇ ਦੇ ਨਾ, ਪਹਿਲਾਂ ਵੀ ਆਪਾਂ ਵੀਡੀਓ ਬਣਾਉਂਦੇ ਆ, ਬਾਈ ਦਾ ਮਸਲਾ ਇਹ ਹੁੰਦਾ ਵੀ ਆਪਾਂ ਓਨਾ ਮੁੱਲ ਹੀ ਕਰੀਏ ਵੀ ਬਾਹਲੀ ਨਾ ਤਾਂ ਬਾਈ ਖਰੀਦਣ ਵਾਲੇ ਦੀ ਵੀ ਨਾ ਭਕਾਈ ਹੋਵੇ ਤੇ ਵੇਚਣ ਵਾਲੇ ਦੀ ਵੀ ਹਨਾ, ਕਿਉਂਕਿ ਐ ਵੀ ਜੇ ਬਿਆਲੀ ਕਹੇ ਉਹ ਚੋਂ ਦੋ ਚਾਰ ਸੌ ਰੁਪਏ ਛੱਡਿਆ ਜਾਂਦਾ ਬੰਦੇ ਹਨਾ।
ਹਾਂਜੀ ਹਾਂਜੀ ਬਾਈ ਉਹ ਕੰਮ ਹੀ ਨਹੀਂ ਕਰਨਾ ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ, ਠੀਕ ਹੈ ਨਾ।
ਹਾਂ ਵੀ ਆਪਾਂ ਪੰਜਾਹ ਹਜ਼ਾਰ ਮੁੱਲ ਕਰਕੇ ਫਿਰ ਅਗਲੇ ਨੂੰ ਕਹੇ ਬਾਈ ਪੰਜ ਹਜ਼ਾਰ ਛੱਡਤਾ ਉਹ ਉੱਥੇ।
ਹਾਂਜੀ ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਆਹ ਦੇਖੋ ਤੁਸੀਂ ਹਨਾ। ਤੇ ਬਾਕੀ ਬੋਲੇ ਦੇ ਵਿੱਚੋਂ ਜਿਵੇਂ ਜਿਵੇਂ ਖਾਲੀ ਹੋਈ ਜਾਣਗੀਆਂ ਬਾਈ, ਦੁੱਧ ਵਧੀਆ ਸੋਹਣਾ ਪਾਈ ਜਾਣਗੀਆਂ ਕਿ ਨਹੀਂ।
ਹਾਂਜੀ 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 ਹਾਂਜੀ।
ਤੇ ਗੋਰੇ ਬਾਈ ਹੁਣ ਦੱਸ ਦੇ ਤੀਸਰੇ ਨੰਬਰ ਵਾਲੀ, ਇਹਦੀ ਕੀ ਡਿਟੇਲ ਆ ਬਾਈ?
ਤਿੰਨ ਨੰਬਰ ਬੈਠ ਨੇ ਵੀਰੇ, ਦੂਜੇ ਸੂਏ ਸੂਣਾ ਵਾ, ਹਫ਼ਤੇ ਤੋਂ ਦਸ ਦਿਨ ਦੀ ਕੱਚੀ ਆ ਮੰਨ ਕੇ ਚੱਲੋ, ਕੋਈ ਇੱਕ ਅੱਧਾ ਦਿਨ ਵੱਧ ਘੱਟ ਵੀ ਹੋ ਸਕਦਾ।
ਜੀ ਬਾਈ ਠੀਕ ਆ ਬਾਈ, ਠੀਕ ਆ ਬਾਈ।
ਪੰਦਰਾਂ ਕਿਲੋ ਦੁੱਧ ਦੱਸਿਆ ਵੀਰੇ ਪਿਛਲੇ ਸੂਏ ਦਾ ਮਾਲਕਾਂ ਨੇ, ਪਿਓਰ ਜਰਸੀ, ਬਹੁਤ ਜ਼ਿਆਦਾ ਕੁਆਲਿਟੀ ਵਾਲਾ ਬੱਚਾ ਵੀਰੇ।
ਜੀ ਬਾਈ ਬਿਲਕੁਲ ਹਨਾ ਬਾਈ, ਤੁਸੀਂ ਫੇਸ ਫੂਸ ਕੁਆਲਿਟੀ ਦੇਖੋ ਹਨਾ, ਕੰਨ ਕੁੰਨ ਜਮਾ ਨਿੱਕਾ ਜਿਹਾ ਹਨਾ।
ਹਾਂਜੀ
ਤੇ ਉਹ ਦਿਨ ਗੋਰੇ ਮੇਰੇ ਹਿਸਾਬ ਨਾਲ ਹਜੇ ਕੱਢ ਜੂ ਬਾਈ ਹਨਾ।
ਹਾਂਜੀ, ਦਿਨ ਇਹਨੇ ਹਫ਼ਤਾ ਲਊਗੀ ਵੀਰੇ, ਢਿੱਲਾਂ ਬਹੁਤ ਏਦਾਂ ਬੱਚੀ ਨੇ ਲੇਵਾ ਬਹੁਤ ਕੱਢਣਾ ਵਾ।
ਹਾਂ ਬਾਕੀ ਇਹਨਾਂ ਦਾ ਪਤਾ ਵੀ ਨਹੀਂ ਹੁੰਦਾ ਹਨਾ, ਬੱਚਾ ਧਰਨ ਲੱਗੀਆਂ।
ਹਾਂਜੀ, ਆ ਕੋਈ ਦਿਹਾੜੀ ਪਹਿਲਾਂ ਵੀ ਸੂ ਸਕਦੀ ਵੀਰੇ।
ਹਾਂ ਤੇ ਗੋਰੇ ਕੀ ਭਾਅ ਕਰਨਾ ਇਹਦਾ ਬਾਈ ਬਾਈ?
ਭਾ ਵੀਰੇ ਅੱਜ ਦਾ ਰੇਟ ਦੱਸ ਦਿੰਨੇ ਆਪਾਂ ਹਨਾ, ਤਿਆਰ ਹੋਈ ਤਾਂ ਚਲੋ ਆਪਾਂ ਨੂੰ ਵੀ ਪਤਾ ਵੱਛੀ ਵੱਧ ਰੁਪਈਆਂ ਦੀ ਆ।
ਠੀਕ ਆ ਬਾਈ। ਹਾਂ,
ਅੱਜ ਬਵੰਜਾ ਪਚਵੰਜਾ ਅਗਲਾ ਮੁੱਲ ਜਿੰਨਾ ਮਰਜ਼ੀ ਕਰਾ ਲੇ, ਅੜਤਾਲੀ ਹਜ਼ਾਰ ਚ ਛੋੜ ਕਰਨੀ ਆ ਵੀਰੇ।
ਲਓ ਵੀ ਮਿੱਤਰੋ, ਤੁਸੀਂ ਇਹ ਚੀਜ਼ ਮੈਂ ਕਹਿੰਦਾ ਬਾਈ ਗੋਰੇ ਉਹਨਾਂ ਦੇ ਫਾਰਮ ਤੇ ਮਿਲੂਗੀ ਅੜਤਾਲੀ ਹਜ਼ਾਰ ਦੇ ਵਿੱਚੋਂ।
ਹਾਂਜੀ
ਬਾਈ ਕਹਿੰਦਾ ਉਹੋ ਜੀ ਕੋਈ ਮਾਣ ਤਾਨ ਛੋੜ ਹੋ ਜੂਗੀ, ਕੋਈ ਬਾਹਲੀ ਕਸਾਈ ਵਾਲਾ ਬੰਦਾ ਫੋਨ ਨਾ ਕਰੇ, ਕਿਉਂਕਿ
ਹਾਂਜੀ, ਕਿਉਂਕਿ ਤਿਆਰ ਕਰਕੇ ਵੱਛੀ ਸਾਨੂੰ ਵੀ ਪਤਾ ਵੀਰੇ ਕਿੰਨੇ ਰੁਪਈਆਂ ਦੀ ਆ ਹਨਾ।
ਹਾਂ ਬਾਈ ਜੇ ਪੰਜ ਸੱਤ ਦਿਨ ਸਾਂਭ ਗਈ ਤੇ ਫੇਰ ਇਹਨੇ ਹੋਰ ਜਿਵੇਂ ਆਹ ਜਿਹੜੀ ਢਿੱਲ ਢੁੱਲ ਪਈ ਆ ਇਹਨੇ ਜਮਾ ਓਕੇ ਕਰ ਜਾਣੀ ਆ, ਤੇ ਫੇਰ ਇੰਨੀ ਬਰੀਡ ਦੇ ਵਿੱਚ ਫੇਰ ਇੰਨੇ ਭਾਅ ਚ ਮਿਲਣੀ ਵੀ ਨਹੀਂ ਹਨਾ।
ਹਾਂਜੀ ਹਾਂਜੀ, ਬਿਲਕੁਲ। ਮੰਨ ਲਾ ਵੇਖ ਲੈ ਬੱਚੀ ਦੀਆਂ ਢਿੱਲਾਂ, ਥਾਣ ਕਿੱਡਾ ਚੰਗਾ, ਜਿੱਦਾਂ ਨਾ ਤਿਆਰ ਹੋਈ ਨਾ ਵੀਰੇ, ਪਰ ਕੁਝ ਕਹੂਗੀ ਮੈਂ ਚੀਜ਼ ਹੈਗੀ ਆ।
ਆਹ ਦੇਖੋ, ਹਾਂ ਦੱਸ ਦੱਸੂਗੀ ਬਾਈ ਹਨਾ।
ਹਾਂਜੀ,
ਬਾਕੀ ਉਹਦੇ ਚ ਵੀ ਆ ਬਾਈ, ਜਾਨ ਜੂਨ ਚ ਵੀ ਹੈਗੀ ਆ, ਕੋਈ ਬਾਹਲੀ ਕੋਈ ਹਨਾ।
ਜਾਨ ਵੀ ਆ ਵੀਰੇ, ਕੱਦ ਵੀ ਇਹ ਨਹੀਂ ਛੋਟੀ ਨਾ ਕੋਈ ਸਮਝੇ ਹਨਾ, ਬਰੀਡ ਕੁਆਲਿਟੀ ਕਿਸੇ ਪਾਸੇ ਨਹੀਂ ਹੱਥ ਧਰਾਉਂਦੀ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ,
ਤੇ ਗੋਰੇ ਬਾਈ ਚੌਥੇ ਨੰਬਰ ਵਾਲੀ ਬਾਰੇ ਬਾਈ।
ਚੌਥੇ ਨੰਬਰ ਵਾਲੀ ਵੈੜ ਨੇ ਵੀਰੇ ਦੂਜੇ ਸੂਏ ਸੂਣਾ, ਤੇਰਾਂ ਤੋਂ ਚੌਦਾਂ ਕਿਲੋ ਦੁੱਧ ਦੱਸਿਆ ਜੀ।
ਠੀਕ ਆ ਬਾਈ, ਠੀਕ ਆ ਬਾਈ,
ਹਾਈਟ ਇਹਦੀ ਵੀ ਫੁੱਲ ਵੱਡੀ ਆ, ਤੇ ਦਿਨ ਮੰਨ ਕੇ ਚੱਲੋ ਦਸਾਂ ਦਿਨਾਂ ਦੇ ਆਸੇ-ਪਾਸੇ ਵੀਰੇ ਲਊਗੀ।
ਠੀਕ ਆ ਬਾਈ, ਵੀ ਕੱਚੀ ਐ ਨਹੀਂ ਇਹ।
ਹਾਂਜੀ, ਇੰਨੀ ਕੁ ਹੈਗੀ ਆ ਜੀ।
ਠੀਕ ਆ ਬਾਈ, ਉਹ ਦੱਸਦਾ ਪਿਆ ਇਹਦਾ ਹਜੇ ਥਣ ਭਾਂਡੇ ਲਾਉਣਾ ਸਟਾਰਟ ਹੋਇਆ ਇਹਨੇ ਹਨਾ।
ਹਾਂਜੀ ਹਾਂ, ਲਾਉਣਾ ਸਟਾਰਟ ਹੋ ਗਿਆ, ਇਹਨੇ ਵੀ ਦਸ ਦਿਨ ਕੱਢ ਹੀ ਜਾਣੇ ਵੀਰੇ ਸੂੰਦੀ ਸੂੰਦੀ ਨੇ।
ਤੇ ਗੋਰੇ ਕੀ ਦੱਸਿਆ ਉਹਨਾਂ ਨੇ ਦੁੱਧ ਬਾਈ ਇਹਦਾ, ਤੇ ਕੀ ਭਾਅ ਚ ਦੇਣੀ ਆ ਆਪਾਂ ਇਹ?
ਤੇਰਾਂ ਤੋਂ ਚੌਦਾਂ ਵੀਰੇ। ਭਾ ਵੀਰੇ ਇਹਦਾ ਵੀ ਮੁੱਲ ਅੱਜ ਦਾ ਮੰਨ ਲਓ ਕੁਛ ਮਰਜ਼ੀ ਕਰੀਏ, ਬਿਆਲੀ ਹਜ਼ਾਰ ਚੋਂ ਛੋੜ ਕਰ ਦਾਂਗੇ।
ਬਿਆਲੀ ਹਜ਼ਾਰ ਚ ਹਨਾ।
ਹਾਂਜੀ,
ਤੇ ਉਹ ਵੇਟ ਚ ਹੈਗੀ ਆ ਹਨਾ। ਇਹਦਾ ਸੂਆ ਬਾਈ ਕਿੰਨਾ ਦੱਸਿਆ ਇਹਦਾ?
ਵੇਟ ਵੀ ਵੀਰੇ ਦੂਜਾ ਵੀਰੇ, ਕੱਦ ਬਹੁਤ ਵੱਡਾ ਵੀਰੇ ਵੈੜ ਦਾ।
ਦੂਜਾ ਹਨਾ। ਤੇ ਆਹ ਦੇਖੋ ਤੁਸੀਂ ਹਨਾ, ਇਹ ਦੇਖੋ ਤੁਸੀਂ, ਮੈਂ ਕਹਿੰਦਾ ਵੀ ਦਸਾਂ ਦਿਨਾਂ ਚ ਗੋਰੇ ਬਾਈ ਚੀਜ਼ ਬਣ ਜੂਗੀ ਇੱਕ ਕਿ ਨਹੀਂ?
ਹਾਂਜੀ ਬਿਲਕੁਲ ਵੀਰੇ ਬਿਲਕੁਲ
ਤੇ ਕੋਈ ਸੱਜਣ ਖਰੀਦਣ ਵਾਲਾ ਵੀ ਲੈ ਜੇ ਸਾਂਭ ਲੇ ਤੇ ਕੁਛ ਨਾ ਕੁਛ ਉਹਨੂੰ ਵੀ ਦੇ ਜੂਗੀ ਕਿ ਨਹੀਂ?
ਵੀਰੇ, ਸੌਖੀ ਵੈੜ ਉਹ ਗੱਭਣ ਲੈ ਜੇ ਕੋਈ, ਮੰਨ ਲਾ ਵੀ ਅੱਠ ਦਸ ਹਜ਼ਾਰ ਕਮਾਈ ਹੈ ਇਹ ਵੈੜ ਚ ਵੀ ਹੈ ਨਾ।
ਹਾਂ ਹੈਗੀ ਆ ਬਾਈ ਹਨਾ।
ਇਹਦੇ ਚ ਇਹ ਆ ਵੀ ਜਿਹੜੇ ਆਪਾਂ ਰੇਟ ਦੱਸੇ ਇਹ ਨਾ ਕਹੇ ਭਰਾ ਕੋਈ ਦੋ ਹਜ਼ਾਰ ਵੀ ਛੋੜ ਹੋ ਜਾਊਗੀ, ਕਿਉਂਕਿ ਆਪਣੇ ਲੈਣ ਦੇਣ ਵਾਲੇ ਰੇਟ ਆ ਵੀਰੇ।
ਹਾਂ ਬਿਲਕੁਲ ਹਨਾ ਬਾਈ। ਆਹ ਦੇਖੋ ਤੁਸੀਂ ਇਹ, ਹਾਂ ਥਣ ਬਹੁਤ ਸੋਹਣਾ ਇਹਦਾ ਬਾਈ।
ਬੱਚੀ ਦੀਆਂ ਢਿੱਲਾਂ ਵੇਲਾ ਵੀ ਲੇਵਾ ਕਿੰਨਾ ਕੱਢਣਾ ਵੈੜ ਨੇ। ਹਾਂਜੀ,
ਗੋਰੇ ਕਿੰਨਾ ਕਿਤੇ ਮੁੱਲ ਆਪਾਂ?
ਬਿਆਲੀ ਹਜ਼ਾਰ ਦੀ ਦੇਣੀ, ਮੁੱਲ ਪੰਤਾਲੀ ਛਿਆਲੀ ਜਿੰਨਾ ਮਰਜ਼ੀ ਕਰਾ ਲਓ ਵੀਰੇ।
ਮੁੱਲ ਨਹੀਂ ਬਾਈ ਕਹਿੰਦਾ, ਜਿਹੜੀਆਂ ਆਪਾਂ ਦੇਣੀਆਂ ਉਹੀ ਰੇਟ ਬੋਲੇ ਆ ਕਿ ਨਹੀਂ?
ਹਾਂਜੀ ਹਾਂਜੀ
ਤੇ ਉਹਦੇ 'ਚ ਰੀਜਨ ਇਹ ਹੋ ਜਾਂਦਾ ਵੀ ਚੱਲ ਯਾਰ ਵੀ ਬੰਦੇ ਨੂੰ ਆਈਡੀਆ ਹੋ ਜੇ। ਮੈਂ ਪਹਿਲਾਂ ਹੀ ਵੀਡੀਓ ਦੇ ਵਿੱਚ ਬੋਲਿਆ, ਕਿਉਂਕਿ ਨਾ ਤਾਂ ਬਾਈ ਨੂੰ ਬਾਹਲੀ ਇਹ ਚੀਜ਼ ਕਹਿਣੀ ਪਊ ਬਾਈ ਇੰਨੇ ਘਟਾਲਾ ਵਧਾਲਾ ਨਾ ਬਾਈ ਤੈਨੂੰ ਹੀ ਹਨਾ।
ਵੀਰੇ, ਉਹ ਐਵੇਂ ਮੱਥਾ ਖਪਾਈ ਕਰੀ ਜਾਂਦਾ, ਕੋਈ ਫਾਇਦਾ ਨਹੀਂ।
ਹਾਂ
ਹੁਣ ਜਿਹੜੇ ਭਰਾ ਨੂੰ ਜਚੂਗਾ ਆਪਾਂ ਨੂੰ ਫੋਨ ਲਾਊਗਾ, ਜਿਹੜਾ ਸਿਆਣਾ ਬੰਦਾ ਤਾਂ ਉਹ ਤਾਂ ਉਹੀ ਲਾਊ ਬਈ ਇੰਨੇ ਦੀ ਮਿਲਣੀ ਹਨਾ, ਜਿਹਨੇ ਐਵੇਂ ਭਕਾਈ ਕਰਨੀ ਉਹ ਭਾਵੇਂ ਸੌ ਵਾਰੀ ਲਾਈ ਜਾਵੇ ਹਨਾ।
ਬਿਲਕੁਲ ਹਨਾ ਬਾਈ, ਇੰਨੇ ਦੀ ਮਿਲਣੀ ਆ, ਉਹ ਸੌ ਵਾਰੀ ਲਾਈ ਜਾਵੇ ਫੋਨ ਹਨਾ।
ਹਾਂਜੀ
ਤੇ ਪਾਣੀ ਪੀ ਲੈਣ ਦੇ ਉਹਨੂੰ, ਆਪਾਂ ਫਿਰ ਲੋਕੇਸ਼ਨ ਪੁੱਛ ਕੇ ਦੱਸਦੇ ਆ। ਤੇ ਲਓ ਵੀ ਮਿੱਤਰੋ, ਕਮੈਂਟ ਕਰਕੇ ਦੱਸਿਆ ਕਰੋ ਬਾਈ ਰੇਟ ਜੇ ਚੰਗੇ ਹੁੰਦੇ ਆ। ਕਈ ਵਾਰੀ ਤੁਸੀਂ ਐ ਕਹਿੰਦੇ ਬਾਈ ਤੁਸੀਂ ਵੀਡੀਓ ਵਾਲੇ ਰੇਟ ਵਾਲੇ ਕਰ ਦਿੰਦੇ ਆ, ਤੇ ਆਹ ਦੇਖ ਲਓ ਹੁਣ ਰੇਟ ਬਾਈ ਦੇ ਜਾਇਜ਼ ਆ, ਜ਼ਰੂਰ ਦੱਸਿਆ ਕਰੋ।
ਵੀਰੇ ਆਪਣੀਆਂ ਪਤਾ ਕੀ, ਆਪਣੀਆਂ ਵੀ ਘਰਾਂ ਚੋਂ ਲਈਆਂ, ਘਰਾਂ ਵਾਲਿਆਂ ਨੂੰ ਪਤਾ ਹੀ ਆ।
ਬਿਲਕੁਲ ਹਨਾ ਗੋਰੇ ਬਾਈ। ਇਹਦੀ ਵੈਸੇ ਡਿਟੇਲ ਦਾ ਤੂੰ ਸੇਲ ਹੋ ਗਈ ਬਾਈ, ਵੱਛੀ ਬੜੀ ਚੰਗੀ ਸੀ ਬਾਈ ਇਹ ਹਨਾ। ਤੇ ਬਾਈ ਕਿੰਨਵਾਂ ਇਹ ਪਲੂਣ ਸੀ ਕਿ ਦੂਜੇ ਸੂਏ ਬਾਈ?
ਹਾਂਜੀ ਬਾਈ, ਇਹ ਵੀਰੇ ਦੂਜਾ ਸੂਆ ਵੈੜ ਸੀਗੀ, ਇਹਦਾ ਪਹਿਲੇ ਸੂਏ ਦਾ ਅਠਾਰਾਂ ਕਿਲੋ ਦੁੱਧ ਦੱਸਿਆ ਸੀ ਮਾਲਕਾਂ ਨੇ, ਤੇ ਦੇਣੇ ਹਫ਼ਤੇ ਦੇ ਅੰਦਰ ਬਾਹਰ ਕੱਚੀ ਆ ਵੈੜ।
ਠੀਕ ਹੈ ਬਾਈ, ਠੀਕ ਹੈ ਬਾਈ,
ਇਹ ਆਪਣੇ ਲੋਕਲ ਪਿੰਡ ਹੀ ਆ ਵੀਰੇ, ਇੱਥੇ ਨਾਲ ਹੀ ਆ, ਤਿੰਨ ਕੁ ਕਿਲੋਮੀਟਰ ਦੇ ਉੱਥੋਂ ਦੇ ਭਰਾਵਾਂ ਨੇ ਲਈ ਆ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ ਬਾਈ। ਤੇ ਬਹੁਤ ਸੁਨੱਖੀ ਸੀ ਯਾਰ, ਵੇਟ ਵੂਟ ਬਹੁਤ ਸੀ ਹਨਾ ਇਹਦਾ।
ਹਾਂਜੀ, ਬਹੁਤ ਚੰਗੀ ਚੀਜ਼ ਹੈ। ਹਾਂਜੀ ਵੀਰੇ।
ਇਹ ਆਹ ਦੇਖੋ ਤੁਸੀਂ ਹਨਾ, ਤੇ ਕੁਆਲਿਟੀ ਦੇਖੋ ਤੁਸੀਂ ਕਰਮ ਵਾਲੀ ਦੀ ਹਨਾ।
ਹਾਂਜੀ, ਚੰਗੀਆਂ ਚੰਗੀਆਂ ਵੈੜਾਂ ਵੀ ਵੀਰੇ ਆ ਜਾਂਦਾ, ਸਾਰਾ ਕੁਝ ਆ ਜਾਂਦਾ, ਛੋਟੇ ਭਾਅ ਵੀ ਆ ਜਾਂਦੇ, ਵੱਡੇ ਵੀ ਆ ਜਾਂਦੇ ਆ।
ਤੇ ਹਾਂ ਬਿਲਕੁਲ ਬਈ, ਉਹ ਸਾਰਾ ਕੁਝ ਹੀ ਲੈਣਾ ਪੈਂਦਾ ਏ, ਛੋਟੇ ਭਾਅ ਵੀ ਵੱਡੇ ਵੀ ਹਨਾ।
ਹਾਂਜੀ ਹਾਂਜੀ
ਇਹ ਹੁਣ ਮੈਂ ਕਹਿੰਦਾ ਮੁੱਲ ਚੰਗੇ ਤੇ ਗਈ ਹੋਊਗੀ ਕਿ ਨਹੀਂ ਜੀ ਆਪਾਂ?
ਹਾਂਜੀ। ਇਹ ਵੀਰੇ ਆਪਣੀ ਦੋ ਘੱਟ ਸੱਤਰ ਦੀ ਦਿੱਤੀ, ਆਪਾਂ ਨੂੰ ਕੋਈ ਲੁੱਕ ਲਪੇਟ ਨਹੀਂ ਹਨਾ ਵੀ ਵੀ ਇੰਨੇ ਦਿੱਤੀ ਉਹਨੇ ਦਿੱਤੀ।
ਹਾਂ ਬਿਲਕੁਲ ਹਨਾ ਬਾਈ, ਜਿਹੜੇ ਜਿੱਦਾਂ ਦੀ ਚੀਜ਼ ਆ ਉਦਾਂ ਦਾ ਮੁੱਲ ਹਨਾ ਬਾਈ। ਤੇ ਗੋਰੇ ਬਾਈ ਮਰਾ ਦਈਏ ਧਾਰਾਂ ਇਹਨਾਂ ਦੀਆਂ ਆਪਾਂ ਮਾੜੀਆਂ ਮਾੜੀਆਂ ਹਨਾ, ਉਹਦੇ ਨਾਲ ਥੋੜਾ ਜਿਹਾ ਆਈਡੀਆ ਹੋ ਜੂ ਆਪਾਂ ਨੂੰ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਵੀਰੇ।
ਤੇ ਬਾਈ ਉਹ ਸੁਨੱਖੀ ਵਾਲੀ ਹੈ ਗੋਰੇ ਬਾਈ, ਜੇ ਆਪਾਂ ਗੱਲਬਾਤ ਕਰ ਲਈਏ ਹਨਾ।
ਵੀਰੇ ਇਹ ਚੀਜ਼ ਆ ਨਾ ਜਿਹੜਾ ਆਹ ਰੰਗ, ਕਈ ਭਰਾ ਇਹਦੀ ਵੀ ਬਹੁਤ ਡਿਮਾਂਡ ਕਰਦੇ ਵੀ ਬਲੈਕ ਦੇ ਵਿੱਚ ਕ੍ਰਾਸ ਵੈੜ ਮਿਲ ਜੇ ਆਪਾਂ ਨੂੰ, ਲੇਵੇ ਭਾਂਡੇ ਵਾਲੀ ਹਨਾ, ਅਠਾਰਾਂ ਵੀਹ ਲੀਟਰ ਵਾਲੀ ਬੜੀ ਡਿਮਾਂਡ ਕਰਦੇ ਕਈ ਭਰਾ।
ਹਾਂ ਹਾਂ ਹੂੰ ਹੂੰ ਹਾਂ
ਬਾਕੀ ਥਾਣ ਥੂਣ ਐਨ ਮੋਟਾ ਵੀਰੇ, ਲੇਵਾ ਵੇਖ ਲੈ ਵੀ ਕਿੱਥੋਂ ਸਟਾਰਟ ਹੋ ਕੇ ਕਿੱਥੇ ਤੱਕ ਪਿਆ।
ਕਿੱਥੇ ਜੱਗ ਜਾਂਦਾ ਉਹ ਮੂੰਹ ਵਾਲਾ ਤਾਂ ਕਿੰਨਾ ਮਰਜ਼ੀ ਬੋਲੀ ਚਲੋ ਵੀ ਇੰਨਾ ਦੁੱਧ ਦੇ ਜੂ ਇੰਨਾ ਦੇ ਹਨਾ,
ਹਾਂਜੀ ਵੀਰੇ, ਹੁਣ ਲੇਵੇ ਦੇ ਹਿਸਾਬ ਨਾਲ ਭਾਵੇਂ ਇਹਨੂੰ ਪੱਚੀ ਕਿਲੋ ਬੋਲਦੇ, ਆਪਾਂ ਉਹ ਕੰਮ ਹੀ ਨਹੀਂ ਕਰਦੇ ਹਨਾ।
ਪੱਚੀ ਕਿਲੋ ਗਈ ਆ। ਹਾਂ ਆਪਦੀ ਸਮਝ ਦੇਖੋ ਬਾਈ ਦੀ ਹਨਾ।
ਹਾਂਜੀ,
ਤੇ ਕੇਰਾਂ ਤੁਹਾਨੂੰ ਬਾਈ ਕਹਿੰਦਾ ਕੇਰਾਂ ਚਵਾਈ ਹੋਈ ਵੀ ਆ, ਕੇਰਾਂ ਆਪਾਂ ਧਾਰਾ ਮਾਰ।
ਚਵਾਈ ਦਾ ਬਈ ਯਾਰ ਨਜ਼ਾਰਾ, ਜਿੰਨੀਆਂ ਜਿੰਨਾ ਕਹਿਣਾ ਉਨਾ ਹੀ ਨਜ਼ਾਰਾ ਦੋ ਵੈੜਾਂ ਦੀ, ਕੋਈ ਰੱਸੀ ਨਹੀਂ ਪਾਉਣਾ, ਨਿਆਣਾ ਨਹੀਂ ਪਾਉਣਾ, ਘਰ ਤੱਕ ਗਾਰੰਟੀ ਆਪਣੀ ਹੋਊਗੀ।
ਠੀਕ ਆ ਠੀਕ ਆ ਬਾਈ ਹਨਾ, ਬਸ ਠੀਕ ਆ ਬਾਈ।
ਨਾ ਬਣੀ ਦੇਖ ਲੈ
ਤੇ ਬਿਲਕੁਲ ਬਾਈ ਗੋਰੇ ਦੂਜੀਆਂ ਹੀ ਮਾਰੀ ਬਾਈ।
ਆ ਮੈਟ ਚ ਮੋਰੀਆਂ ਕਢਾ ਲਾ ਬਾਈ, ਇਹੋ ਜਿਹੀ ਚਵਾਈ ਲੱਗੀ ਆ
ਗੋਰੇ ਕੀ ਭਾਅ ਕਰਨਾ ਇਹਦਾ ਬਈ ਆਪਾਂ?
ਵੀਰੇ। ਮੁੱਲ ਕਰਾਉਣਾ ਪੈਂਹਠ ਸੱਤਰ ਲੋਕਾਂ ਕੋ ਜਿਹੜਾ ਕੁਛ ਮਰਜ਼ੀ ਕਰ ਲਾ, ਬਿਲਕੁਲ ਅਠਵੰਜਾ ਹਜ਼ਾਰ ਚੋਂ ਛੋੜ ਕਰਨੀ ਆਪਾਂ ਬੱਚੀ ਦੀ।
ਬਸ ਠੀਕ ਆ ਨਾ ਬਾਈ।
ਬੈਕ ਸਾਈਡ ਤੋਂ ਲੇਵਾ ਦੇਖ ਲੈ ਬੱਚੀ ਦਾ ਕਿੰਨਾ ਫੇਰ।
ਇਹ ਆਹ ਦੇਖੋ ਤੁਸੀਂ। ਹਾਂ ਬਾਕੀ ਉਹ ਬਾਈ ਹੈ ਠੰਡੀ ਸੀਲ ਆ ਜਿਹੜੀ ਸਭ ਤੋਂ ਹਨਾ।
ਇਹ ਨਾ ਕੋਈ ਪਚਵੰਜਾ ਵਾਲਾ ਭਰਾ ਫੋਨ ਨਾ ਲਾਵੇ ਵੀ ਅਠਵੰਜਾ ਚੋਂ ਮਰਜ਼ੀ ਦੀ ਛੋੜ ਕਰਨੀ ਆ ਵੀਰੇ।
ਬਸ ਠੀਕ ਆ ਨਾ ਬਾਈ, ਬਿਲਕੁਲ ਹਨਾ ਬਾਈ, ਕਿਉਂਕਿ ਚੋਣ ਪਸਮਾ ਇੰਨਾ ਸੋਹਣਾ ਬਾਈ ਹਨਾ।
ਹਾਂਜੀ
ਤੇ ਬਾਈ ਇਹਦਾ ਵੀ ਆਪਾਂ ਮਰਾਈ ਦਈਏ ਹਨਾ ਮਾੜੀਆਂ ਜਿਹੀਆਂ।
ਹਾਂਜੀ ਬੈ ਹਾਂਜੀ ਬਿਲਕੁਲ ਬਿਲਕੁਲ ਵੀਰੇ।
ਤੇ ਉਹਦਾ ਥਣ ਬਾਈ ਹੋਰ ਆ, ਇਹਦਾ ਥਣ ਬਾਈ ਆਇਆ ਵੀ ਇਹ ਬਾਹਲੀ ਸਾਈਜ਼ ਬਾਹਲਾ ਸੋਹਣਾ ਹਨਾ।
ਇਹ ਪਹਿਲਾਂ ਨਾ ਬੱਚੀ ਵੀਰੇ, ਬਹੁਤ ਸੋਹਣਾ ਚਵਾਈ, ਬਹੁਤ ਸੋਹਣੀ ਬੱਚੀ ਦੀ ਇਹਦੀ ਵੀ, ਇਹ ਸੂਆ ਪਹਿਲਾ ਹਨਾ।
ਹਾਂ ਹਾਂ
ਹਾਂਜੀ ਆਇਆ ਪੁੱਤ। ਬਾਕੀ ਤਾਜ਼ੀਆਂ ਸੂਈਆਂ ਵੀਰੇ ਰਾਤ ਦੀਆਂ ਵਹਿੜਾਂ ਜੇ।
ਹਾਂ ਬਾਈ ਜੇਰ ਜੂਰ ਦੀ ਫਿਰ ਆਪਾਂ ਵੀਡੀਓ ਬਾੜੀ ਰੱਖ ਲੈਨੇ ਨੇ ਬਾਈ।
ਜੇਰ ਦੀ ਵੀਡੀਓ ਦੀ ਵੀਡੀਓ ਵੀ ਦੇ ਦਾਂਗੇ ਵੀਰੇ, ਜੇਰ ਦੀ ਗਾਰੰਟੀ ਵੀ ਹੋਊਗੀ ਆਪਣੀ।
ਬਸ ਠੀਕ ਆ,
ਹਾਂਜੀ
ਕਿਉਂਕਿ ਉਹ ਆਪਾਂ ਕੰਮ ਕਰਨਾ ਹੀ ਨਹੀਂ ਹਨਾ ਵੀ ਐਵੇਂ ਕੋਈ।
ਬਿਲਕੁਲ ਬਿਲਕੁਲ ਵੀਰੇ। ਇਹ ਵੈੜ ਨੂੰ ਕੋਈ ਰੱਸੀ ਨਹੀਂ ਪਾਉਣ ਦੀ ਲੋੜ ਵੀਰੇ, ਲੈਣਾ ਨਹੀਂ ਦੇਣਾ ਨਹੀਂ ਕੋਈ, ਇੰਨੀ ਸਾਊ ਸੀਲ ਆ ਜੀ।
ਠੀਕ ਆ ਬਾਈ, ਠੀਕ ਆ ਬਾਈ। ਬਾਕੀ ਗੁਰੇ ਮੈਂ ਇੱਕ ਚੀਜ਼ ਕਹਿੰਦਾ ਨਾ ਬਾਈ, ਕਈ ਵਾਰੀ ਪਸ਼ੂ ਕਰ ਵੀ ਜਾਂਦਾ ਏ, ਤੁਸੀਂ ਆਪਦੀਆਂ ਇੱਥੇ ਆ ਕੇ ਧਾਰਾ ਧੂਰਾ ਮਾਰ ਲਓ ਹਨਾ ਕਈ ਵਾਰੀ।
ਹਾਂਜੀ ਬਾਈ, ਉਹ ਚੀਜ਼ ਤਾਂ ਬਾਹਲੀ ਵਧੀਆ, ਜੇ ਕੋਈ ਭਰਾ ਘਰੇ ਪਹੁੰਚ ਜੇ ਨਾ ਫਿਰ ਤਾਂ ਮੰਨ ਲਓ ਵੀ ਕਹਿਣ ਦਾ ਭਾਵ ਵੀ ਆਪਣੇ ਸਿਰ ਤੋਂ ਭਾਰ ਹੀ ਲੈ ਜਾਂਦਾ ਹਨਾ।
ਹਾਂ ਘਰੇ ਆ ਜਾਵੇ। ਹਾਂ ਆ ਹਾਂ ਕਈ ਕਈ ਵਾਰੀ ਸੱਜਣ ਮੈਨੂੰ ਫੋਨ ਕਰੀ ਜਾਣਗੇ ਯਾਰ ਬਾਈ ਯਾਰ ਉਹ ਆਏ ਹੋ, ਮੈਂ ਕਿਹਾ ਯਾਰ ਕਹਿੰਦਾ ਨਾ ਬਾਈ ਤੁਸੀਂ ਫਾਰਮ ਤੇ ਚਲੇ ਜਾਓ, ਅਗਲੇ ਦੀ ਚੀਜ਼ ਆ, ਪੈਸੇ ਲਾਉਣੇ ਆ ਤੁਸੀਂ ਮੰਨ ਕੇ ਚੱਲੋ ਹੁਣ ਪੰਜਾਹ ਹਜ਼ਾਰ ਗਾਂ ਤੇ ਲਾਉਣਾ ਤੇ ਪੰਜ ਸੌ ਦਾ ਤੇਲ ਹੋਰ ਮਚਾ ਲਓ, ਤੁਸੀਂ ਤਸੱਲੀ ਕਰ ਲਓ ਜਾ ਕੇ ਪੂਰੀ, ਕਿ ਨਹੀਂ?
ਹਾਂਜੀ ਜੀ, ਜਦੋਂ ਪੈਸੇ ਲਾਉਣੇ ਬਈ ਆਪਾਂ। ਬਿਲਕੁਲ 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 ਵੀਰੇ। ਚਲੋ ਕਿਸੇ ਦੀ ਮਜਬੂਰੀ ਨਹੀਂ ਆ ਸਕਦਾ, ਉਹ ਗੱਲ ਵੱਖਰੀ ਆ ਨਾ, ਜੇ ਕੋਈ ਭਰਾ ਪਹੁੰਚ ਸਕਦਾ ਜ਼ਰੂਰ ਆਵੇ।
ਹਾਂ ਉਹ ਗੱਲ ਵੱਖਰੀ ਆ। ਨਹੀਂ ਉਹ ਬੰਦਾ ਤਾਂ ਬਾਈ ਸਮਝਦਾ ਹੀ ਹੈ ਜਿਹਨੂੰ ਪਤਾ, ਜਿਹੜਾ ਬੰਦਾ ਆਨਲਾਈਨ ਮੰਗਾਉਣਾ ਜਾਣਦਾ ਏ।
ਬਿਲ ਬਿਲਕੁਲ ਵੀਰੇ ਬਿਲਕੁਲ।
ਇਹ
ਦੇਖੀ ਮੇਰੇ ਬੱਚੀ ਦੀ ਚਵਾਈ
ਹਾਂ ਤੇ ਬਿਲਕੁਲ ਬਈ ਯਾਰ, ਚਵਾਈ ਇਹਦੀ ਬਹੁਤ ਇੱਕ ਨੰਬਰ ਆ ਨਾ। ਗੁਰ ਇਹਦਾ ਕੀ ਭਾਅ ਬਾਈ, ਇਹਦਾ ਕੀਤਾ ਜੀ ਆਪਾਂ?
ਵੀਰੇ ਇਹਦਾ ਵੀ ਮੁੱਲ ਪੰਤਾਲੀ ਛਿਆਲੀ ਜਿੰਨਾ ਮਰਜ਼ੀ ਕਰ ਲਈਏ, ਬਿਆਲੀ ਹਜ਼ਾਰ ਚ ਛੋਟ ਦੇਣੀ ਬੱਚੀ ਦੀ।
ਬਸ ਠੀਕ ਹੈ ਨਾ ਬਈ।
ਬੱਚੇ ਦੀ ਲੇਵੇ ਦੀ ਫਿਟਿੰਗ ਵਿਖਾਈ ਬੈਗ ਤੋਂ।
ਤੇ ਆਹ ਦੇਖੋ ਤੁਸੀਂ, ਇਹ ਇਹ ਆਹ ਹਾਂ, ਕੋਈ ਬਾਤ ਨਹੀਂ, ਕੋਈ ਸਾਈਡ ਨਹੀਂ ਹਨਾ।
ਦੇਖ ਬੱਚੀ। ਅਜੇ ਤਾਂ ਜਦੋਂ ਬੌਲੇ ਚੋਂ ਨਿਕਲ ਨਿਕਲ ਕੇ ਦੁੱਧ ਤੇ ਆਈਆਂ ਨਾ ਵੀਰੇ, ਬੱਚੀਆਂ ਦੱਸਣਗੀਆਂ ਕੁਛ ਵੀ ਹੈਗੀਆਂ ਸੀ।
ਫੇਰ ਦੱਸਣੀਆਂ, ਫਿਰ ਭਰਿਆ ਕਰਨੀਆਂ ਬਾਈ ਆਥਣ ਸਵੇਰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਗੋਰੇ ਬਾਈ ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦੇ ਬਾਈ।
ਲੋਕੇਸ਼ਨ ਵੀਰੇ ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ ਪੰਜ ਕਿਲੋਮੀਟਰ ਵਾੜਾ, ਮੋਗੇ ਤੋਂ ਵੀਹ ਕਿਲੋਮੀਟਰ ਵਾੜਾ ਜੀ, ਤਲਵੰਡੀ ਭਾਈ ਤੋਂ ਵੀ ਵੀਹ ਪੈ ਜਾਂਦਾ ਵੀਰੇ। ਤੇ ਮੋਬਾਈਲ ਨੰਬਰ ਆਪਣਾ ਹੈਗਾ ਸਤਾਨਵੇਂ ਅੱਠ ਇੱਕ ਦੋ ਤਿੰਨ ਨੌਂ ਜ਼ੀਰੋ ਜ਼ੀਰੋ ਵੀਰੇ।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ ਬਾਈ ਗੋਰੇ ਉਹਨਾਂ ਦਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ
ਬਾਕੀ ਰੇਟ ਯਾਰ ਤੁਸੀਂ ਜਰੂਰ ਕਮੈਂਟ ਕਰਕੇ ਦੱਸਿਓ। ਤੇ ਮੈਂ ਕਹਿੰਦਾ ਵੀ ਧਾਰ ਵੀ ਇੰਨੀ ਪੋਲੀ ਆ ਹਨਾ, ਤੇ ਵੀ ਹੁਣ ਵੀ ਉਤਰੇ ਹੀ ਤੇ ਕਰਕੇ ਚੋਣ ਲੱਗ ਗਈ ਹਨਾ।
ਵੀਰੇ, ਦੋ ਵਹਿੜਾਂ ਦੀ ਤੂੰ ਹਿਸਾਬ ਲਾ ਲਈ ਤੌਂਕੇ ਸਿੱਟਣ ਲੱਗ ਗਈਆਂ, ਪਸਮਾਂ ਚ ਆ ਗਈਆਂ ਕਰਕੇ।
ਤੇ ਬਾਕੀ ਕਿਸੇ ਵੀ ਹਨਾ ਸੱਜਣ ਨੇ ਹੋਰ ਜਿਹੜੇ ਨੰਬਰ ਦੂਜੇ ਦੋਨੇ ਵੀ ਸਕਰੀਨ ਤੇ ਚੱਲੀ ਜਾਣਗੇ, ਪਰ ਗੋਰੇ ਬਾਈ ਦਾ ਨੰਬਰ ਆ ਮੈਂ ਉਹਦੇ ਤੇ ਆਪਣੀ ਵੀਡੀਓ ਦੇ ਉੱਪਰ ਵੀ ਲਗਾ ਦੂੰਗਾ। ਤੇ ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ ਬਾਈ ਗੋਰੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਬਾਈ ਗੋਰੇ ਨੇ ਵੀ ਇਹ ਖਾਸ ਗੱਲ ਬੋਲੀ ਹੈ ਵੀ ਜਿਹੜਾ ਸੱਜਣ ਆਨਲਾਈਨ ਤੇ ਯਕੀਨ ਰੱਖਦਾ ਏ ਉਹ ਤਾਂ ਆਪਦੀਆਂ ਅੱਖਾਂ ਮੀਚ ਕੇ ਮੰਗਾ ਲਓ। ਹਾਂ, ਜਿਹੜੇ ਬੰਦੇ ਨੂੰ ਡਾਊਟ ਆ ਉਹ ਫਾਰਮ ਤੇ ਆ ਜਾਓ ਹਨਾ ਬਾਈ, ਆਪਦੀ ਤਸੱਲੀ ਕਰਕੇ ਜਦੋਂ ਐਨ ਮਨ ਖੁਸ਼ ਹੋ ਗਿਆ ਉਦੋਂ ਆਪਦੀ ਗਾਂ ਲੈ ਕੇ ਜਾਓ ਬਾਈ, ਕਿ ਨਹੀਂ ਵੀਡੀਓ ਨੂੰ ਵੱਧ
ਬਿਲਕੁਲ ਵੀਰੇ ਬਿਲਕੁਲ। ਮੁੜ ਕੇ ਪਤਾ ਕੀ ਹੈ ਵੀਰੇ, ਐਵੇਂ ਫੋਨ ਲਾ ਕੇ ਨਾ ਤਾਂ ਅਸੀਂ ਕਿਤੇ ਲਾਂਭਾ ਦਿੱਤਾ ਗਿਆ ਇਹਨੂੰ, ਜਦੋਂ ਅਗਲੇ ਤੋਂ ਰੱਸਾ ਫੜ ਲਿਆ, ਤੇ ਜਦੋਂ ਕੋਈ ਸਾਨੂੰ ਫੋਨ ਲਾ ਕੇ ਕਹਿੰਦਾ ਮੁੜ ਕੇ ਆਉਂਦਾ ਗੁੱਸਾ, ਠੀਕ ਆ, ਉਹ 'ਚ ਕੋਈ ਫਾਇਦਾ ਨਹੀਂ ਹੁੰਦਾ, ਆਪਦਾ ਮੂੰਹ ਖਰਾਬ ਕਰਨ ਵਾਲੀ ਗੱਲ ਹੀ ਹੁੰਦੀ ਹੈ ਹਨਾ।
ਹਾਂ ਹਾਂ ਗੁੱਸਾ ਆਉਂਦਾ ਬਾਈ। ਹਾਂ ਬਿਲਕੁਲ ਬਾਈ, ਬਾਈ ਇੱਥੇ ਆਓ ਕਿਉਂਕਿ ਭਾਅ ਜਾਇਜ਼ ਆ, ਤੇ ਜਿਹੜੇ ਭਾਅ ਦੇ ਵਿੱਚ ਇਹ ਜਿਹੇ ਚ ਮਿਲਦੀਆਂ, ਜੇ ਆਪਾਂ ਮੰਨ ਕੇ ਚੱਲੀਏ ਵੀ ਇੰਨੇ ਥਣ ਭਾਂਡੇ ਵਾਲੀ ਜੇ ਆਪਾਂ ਉਹ ਗੱਲ ਕਰੀਏ ਸੱਤਰ ਪਝੱਤਰ ਹਜ਼ਾਰ ਤੋਂ ਮੁੱਲ ਕੋਈ ਨਹੀਂ ਘੱਟ ਕਰਦਾ ਬਾਈ ਹਨਾ।
ਬਿਲਕੁਲ ਜੀ ਬਿਲਕੁਲ ਜੀ। ਬਾਈ ਕਰਦਾ ਨਹੀਂ ਹੁਣ ਇਹ ਜੀ ਬੱਚੀ ਦਾ ਮੇਰੇ ਸਾਹ ਪਚੱਤਰ ਤੋਂ ਘੱਟ ਨਹੀਂ ਕਰਦਾ, ਤੇ ਹੁਣ ਆਪਾਂ ਅਠਵੰਜਾ ਹਜ਼ਾਰ ਚ ਬੱਚੀ ਦਵਾਂਗੇ।
ਹਾਂ
ਜਿੰਨਾਂ ਤੋਂ ਲਈ ਉਹਨਾਂ ਨੇ ਵੀਡੀਓ ਇਹਦੀ ਵੇਖਣੀ ਆ, ਤੁਹਾਡੀਆਂ ਵੀਡੀਓ ਵੇਂਦੇ ਉਹ, ਉਹਨਾਂ ਨੂੰ ਵੀ ਪਤਾ ਹੁਣ ਕਮਾਈ ਕਿੰਨੀ ਕੁ ਇਹਦੇ ਚ, ਇਹ ਤਾਂ ਨਹੀਂ ਹੁਣ ਪੰਜਾਹ ਦੀ ਲੈ ਕੇ ਤੇ ਇੰਨੀ ਕਮਾਈ ਹੋ ਜੂਗੀ, ਠੀਕ ਆ ਉਹ ਗੱਲਾਂ ਨੇ।
ਹਾਂ ਕਿੰਨੀ ਕਾ ਨਹੀਂ ਹੋਣੀ, ਹਾਂ ਹਜ਼ਾਰ ਦੋ ਹਜ਼ਾਰ ਹੁੰਦਾ ਹਨਾ ਬਾਈ।
ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।